ਇਸ ਤਰ੍ਹਾਂ ਅਸੀਂ ਨਹੀਂ ਹੋਣ ਦੇਵਾਂਗੇ। ਆਲਰੇਡੀ ਭੂੰਦੜ ਸਾਹਿਬ ਨੇ ਜਾਂ ਜਾਖੜ ਸਾਹਿਬ ਜਾਂ ਕਾਮਰੇਡ ਪਾਰਟੀਆਂ ਦੋਨੋਂ, ਬੀਐਸਪੀ, ਜਿੰਨੇ ਵੀ ਕਾਂਗਰਸ ਪਾਰਟੀ ਦੇ ਰਿਪਰੈਜ਼ੈਂਟੇਟਿਵ ਬੈਠੇ ਨੇ, ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ, ਆਪਣੇ ਆਪਣੇ ਪਾਰਟੀਆਂ ਦੇ ਈਵਨ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਕਿਉਂਕਿ ਇਹ ਮੌਕਾ ਇਸ ਵੇਲੇ ਕੋਈ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੇੜੇ ਨਹੀਂ ਜਾਂ ਕੋਈ ਇਦਾਂ ਦਾ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ। ਇਹ ਮਾਮਲਾ, ਇਹ ਮਸਲਾ ਜਿਹੜਾ, ਇਹ ਪੰਜਾਬ ਦੀ ਲਾਈਫ ਲਾਈਨ ਪਾਣੀਆਂ ਬਾਰੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਇੱਕ ਇਸ ਤਰ੍ਹਾਂ ਦਾ ਕੰਸੈਂਸਸ ਅੱਜ ਬਣ ਗਿਆ ਕਿ ਮੈਸੇਜ ਪੰਜਾਬ ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਦ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਚ ਅਸੀਂ ਇਕੱਠੇ ਹਾਂ। ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ।